ਵੀਰ, ਕਨੇਡੀਅਨ ਗੱਬਰੂ ਕੇ ਉੱਪਰ ਇੱਕ ਖਬਰ ਸੁਣਾ ਰਿਹਾ ਤੁਹਾਨੂੰ ਵੀ ਅਮਰੀਕਾ ਵਿੱਚ ਜਿਹੜੇ ਪੱਕੇ ਹੋਣੇ ਨੇ ਬੰਦੇ ਬੜੇ ਦਿਨਾਂ ਕੇ, ਯੋ ਕਹਿ ਲੋ ਵੀਰ ਪਤਾਸੇ ਸੁੱਕ ਰਿਹਾ, ਕੋਈ ਪੈਰਾ ਭਾਰ ਹੋ ਰਿਹਾ, ਯੋ ਕਹਿ ਲੋ ਵੀਰ ਪਤਾ ਨਹੀਂ ਕਿੱਥਾ ਕਿੱਥਾ ਯੋ ਜਾ ਕੇ ਮੱਥੇ ਟੇਕ ਰਹੇ ਵੀਰ। ਲੱਖਾਂ ਪ੍ਰਵਾਸੀ ਈਬ ਜਿੱਥਾ ਇਨਕੀ ਆਸ ਕੀ ਕਿਰਨ ਜਾਗ ਗਈ ਵੀਰ। ਬਾਈਡਨ ਜਿਹੜਾ ਜੋ ਬਾਈਡਨ, ਇਸਨੇ ਇੱਕ ਨਵੀਂ ਨੀਤੀ ਤਿਆਰ ਕਰੀ ਗਿਆ ਵੀ ਜਿਸਕੇ ਵਿੱਚ ਅਮਰੀਕਾ ਕੇ ਵਿੱਚ ਜਿਹੜੇ ਅਮਰੀਕੀ ਨਾਗਰਿਕ ਜਿਨ੍ਹਾਂ ਨੇ ਵਿਆਹ ਕਰਾ ਲਏ ਉਰਾ ਕਾ, ਗੋਰੀਆਂ ਗੈਲ, ਕਾਲੀਆਂ ਗੈਲ, ਲੀਲੀਆਂ ਪੀਲੀਆਂ ਗੈਲ, ਪ੍ਰਵਾਸੀਆਂ ਨੂੰ ਇਬ ਗ੍ਰੀਨ ਕਾਰਡ ਦੇਣੇ ਦਾ ਮੌਕਾ ਮਿਲੇਗਾ ਵੀਰ। ਯੋ ਗੈਰ ਕਾਨੂੰਨੀ ਤਰੀਕੇ ਗੈਲ ਜਿਸ ਤਰ੍ਹਾਂ ਬਾਰਡਰ ਬੂਡਰ ਟੱਪ ਗਾ, ਕੰਧਾਂ ਕੁੰਧਾਂ ਟੱਪ ਕਾ ਆ ਗਏ ਇੱਧਰ। आज ਮਾਈਗ੍ਰੇਸ਼ਨ ਪਾਲਿਸੀ ਇੰਸਟੀਚਿਊਟ ਕੀ ਰਿਪੋਰਟ ਕੇ ਮੁਤਾਬਕ ਤਕਰੀਬਨ ਕਹੇ 50 ਲੱਖ ਅਮਰੀਕੀ ਇਹ ਆਪਣੇ ਜਿਹੜੇ ਜੀਵਨ ਸਾਥੀ ਗੈਲ ਗੈਰ ਕਾਨੂੰਨੀ ਢੰਗ ਗੈਲ ਪ੍ਰਵਾਸ ਕਰ ਕਰ ਰਹਿ ਰਹੇ ਨਾ। ਉਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਇਬ ਤਾਂ ਉਹ ਬਾਲਗ ਹੋ ਗਏ, ਉਨਕੇ ਨਿਆਣੇ ਵੀ ਹੋ ਗਏ ਅੱਗਾ, ਮਤਲਬ ਕੱਚੇ ਘੁੰਮ ਰਹੇ ਹਲੇ ਵੀ। ਚੋਣਾਂ ਕੇ ਮੱਦੇਨਜ਼ਰ ਇੱਕ ਵਧੀਆ, ਮਤਲਬ ਫਾਇਦੇਮੰਦ ਯੋ ਕੰਮ ਸਾਬਤ ਹੋ ਸਕਾ। ਔਰ ਐਰੀਜ਼ੋਨਾ, ਜਾਰਜੀਆ ਔਰ ਨਵਾਡਾ, ਇਸ ਤਰ੍ਹਾਂ ਕੇ ਮਤਲਬ ਜਿਹੜੇ ਮੁਲਕ ਯੋ ਹੈ, ਇਨਕੇ ਵਿੱਚ ਮਾ ਡੈਮੋਕ੍ਰੈਟਿਕ ਪਾਰਟੀ ਆਪਣੀਆਂ ਵੋਟਾਂ ਪੱਕੀਆਂ ਕਰ ਸਕਾ। ਮਤਲਬ ਹੈ ਤਾਂ ਕੰਮ ਵੋਟਾਂ ਪੱਕੀਆਂ ਕਰਨੇ ਵਾਲਾ, ਊਂ तो ਚਲੋ ਚਲੋ ਲੀਡਰ ਆਪਣਾ ਫਾਇਦਾ ਦੇਖ ਲਿਆ ਵੀਰ, ਚੱਲ ਕਿਸੀ ਕਾ ਘਰ ਬਸ ਜਾਏਗਾ, ਕਿਆ ਫਾਇਦਾ। ਔਰ ਅਮਰੀਕਨ ਇਮੀਗ੍ਰੇਸ਼ਨ ਬਿਜ਼ਨਸ ਕਾਉਂਸਲ ਨੇ ਕਿਹਾ ਵੀ ਇਹਨਾਂ ਰਾਜਾਂ ਦੇ ਵਿੱਚ 1 ਲੱਖ ਦੇ ਵੱਧ ਜਿਹੜੇ ਵੋਟਰ ਆ ਇਸ ਤਰ੍ਹਾਂ ਕੇ, ਜਿਨ੍ਹਾਂ ਕਾ ਨਾ ਤਾਂ ਪਰਿਵਾਰ ਕਾ ਕੋਈ ਬੰਦਾ ਪੱਕਾ, ਗੈਰ ਕਾਨੂੰਨੀ ਰਹਿ ਰਹੇ ਦੋ ਨੰਬਰ ਕੇ ਵਿੱਚ ਪ੍ਰਵਾਸੀ ਉਹ। ਔਰ ਕੌਂਸਲ ਕੀ ਕਾਰਜਕਾਰੀ ਡਾਇਰੈਕਟਰ ਰਿਬਿਕਾ ਸੀ ਕਹਿ ਰਹੀ, ਕਹਾ ਵੀ ਅਮਰੀਕਾ ਕੇ ਵਿੱਚ ਜਿਹੜੇ ਉਹ ਬੰਦੇ ਰਹਿ ਰਹੇ ਨਾ, ਕਹਾ ਆਪਣੇ ਇਹ ਜਨਾਨੀਆਂ ਗੈਲ ਜੀਵਨ ਸਾਥੀਆਂ ਨੂੰ, ਇਹਨਾਂ ਨੂੰ ਕਹਾ ਰਾਹਤ ਮਿਲੇਗੀ, ਸੌਖਾ ਕਰ ਦੇਂਗਾ ਇਹਨਾਂ ਨੂੰ। ਔਰ ਗੈਰ ਕਾਨੂੰਨੀ ਤਰੀਕੇ ਗੈਲ ਅਮਰੀਕਾ ਮਾ ਦਾਖਲ ਹੋਏ ਜਿਹੜੇ ਬੰਦੇ, ਮਤਲਬ ਬਾਰਡਰਾਂ ਬੂਡਰਾਂ ਟੱਪ ਟੁੱਪ ਕਾ, ਤਾਰਾਂ ਤੂਰਾਂ ਪੱਟ ਪੁੱਟ ਕਾ, ਇਬ ਕੋਈ ਵੀ ਕਾ ਇਮੀਗ੍ਰੇਸ਼ਨ ਸਟੇਟਸ ਹਾਸਲ ਨਹੀਂ ਕਰ ਸਕਦਾ। ਪਰ ਕਹਾ ਵੀ ਅਤੀਤ ਕੇ ਵਿੱਚ ਮੈਂ ਇਸ ਤਰ੍ਹਾਂ ਕੇ ਲੋਕਾਂ ਵਾਸਤਾ ਪਾਰਟੀ ਹੱਦਾਂ ਦੇ ਉੱਪਰ ਉੱਠ ਕਾ ਨਾ ਇੱਕ ਬਿੱਲ ਲਿਆਣੇ ਕੀ ਤਿਆਰੀ ਕਰ ਰਹੀ, ਪਰ ਕੋਈ ਵੀ ਯੋ ਪਾਸ ਨਹੀਂ ਕਰਵਾ ਸਕਿਆ ਬਾਈ। ਯੋ ਬਿੱਲ ਤਾਂ ਬਹੁਤ ਦੇਰ ਕਾ ਬਣਾਇਆ ਵਾ ਥਾ ਇਹਨਾਂ ਨੇ, ਸਾਰੇ ਬਸ ਟੁੱਚਰ ਅੜਾ ਦੇ ਕਰਤੇ ਵੀ ਯੋ ਨਹੀਂ ਹੋਣ ਦੇਣਾ, ਯੋ ਨਹੀਂ ਹੋਣ ਦੇਣਾ। ਔਰ ਇੱਥੇ ਯੋ ਵੀ ਦੱਸ ਦਿਆਂ ਤੁਹਾਨੂੰ ਵੀ 1986 ਕੇ ਵਿੱਚ ਮਾ ਅਮਰੀਕੀ ਕਾਂਗਰਸ ਨੇ ਇੱਕ ਕਾਨੂੰਨ ਪਾਸ ਕਰਿਆ ਦਾ, ਕਹਿ ਵੀ 27 ਲੱਖ ਗੈਰ ਕਾਨੂੰਨੀ ਜਿਹੜੇ ਪ੍ਰਵਾਸੀਆਂ ਨੂੰ ਮੁਲਕ ਕੇ ਵਿੱਚ ਰਹਿਣੇ ਕੀ ਇਜਾਜ਼ਤ ਦਵੇਂਗੇ। ਫੇਰ ਇਸ ਤੇ ਬਾਅਦ ਬਰਾਕ ਓਬਾਮਾ ਵਾ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਹੱਕ ਮਾ ਯੋ ਕਹਿ ਲਓ ਵੀ ਕਾਰਜਕਾਰੀ ਹੁਕਮ ਜਾਰੀ ਕਰੇ ਤੇ ਯਾਰ, ਪਰ ਅਦਾਲਤ ਨੇ ਅੜਿੱਕਾ ਲਾ ਤਿਆ ਔਰ ਇਸ ਕਰਕੇ ਯੋ ਲਾਗੂ ਨਹੀਂ ਹੋ ਸਕਿਆ ਵੀਰ। ਔਰ ਦੂਸਰੇ ਪਾਸੇ ਬਾਈਡਨ ਸਰਕਾਰ ਇਸਨੇ ਜਿਹੜੇ ਵੀ ਯੋ ਮਤਲਬ ਤਰਵੀਜ਼ਸ਼ੁਦਾ ਯੋਜਨਾ, ਇਸਕੇ ਵਿੱਚ ਮਾ ਆਲੋਚਕਾਂ ਕਾ ਕਹਿਣਾ ਵੀ ਯੋ ਇੱਕ ਬੜੀ ਗਲਤੀ ਸਾਬਤ ਹੋਵੇਗੀ। ਜੇ ਯੋ ਕੰਮ ਕਰਤਿਆ ਨਾ, ਬਸ ਫੇਰ ਤਾਂ ਟਿੱਚ ਬਟਨ ਲੱਗ ਜਾਏਗਾ, ਕਹਾ ਯੋ ਗਲਤ ਕੰਮ ਹੋ ਜਾਏਗਾ। ਪਰ ਉਧਰ ਡੋਨਲਡ ਟਰੰਪ ਕਹਿ ਰਿਹਾ ਗਾ ਜੀ ਮੈਂ ਜਿੱਤ ਗਿਆ, ਆ ਸਾਰੇ ਵਿਹਲੇ ਕਰ ਘਰਾਂ ਨੂੰ ਭੇਜਾਂਗਾ, ਜਹਾਜ਼ਾਂ 'ਮ ਚੜਾ ਚੜਾ ਕਾ ਜਿਹੜੇ ਜਿਹੜੇ ਮੁਲਕਾਂ ਮਾ ਤੇ ਆਏ ਵੇ ਜੋ ਬੰਦੇ।
और बाइडन, इब थानू पता यो बाबा कह रहा मैं फेर जीतना, इस कारण फेर गोली दे रहा वीर। चलो, जेह्ड़े बंदे बेचारे कच्चे हो जाएंगे पक्के। और ट्रंप के कार्यकाल के बीच में सिटीजनशिप इमिग्रेशन सेवा विभाग के पॉलिसी चीफ रॉबर्ट ला यो कह रहा कहा भी राष्ट्रपति ने जेह्ड़ी परोल के आधार पर दुर्वरतों कर रहा, कहा भी प्रवासियां नूं इमिग्रेशन लाभ मिल सके, तां जो कांग्रेस इस तरह का कानून पास कहा भी यो नहीं करन देंगे, कहा आपां इसके बीच में टुच्चर अड़ा काटेंगे। और 2010 के बीच में अमरीकी फौज के बीच भारतीय लोकां नूं का छोट मिली थी और वा गैर कानूनी प्रवासियां गैल मतलब ब्याह करवा का अपनी जीवन साथी गैल अमरीकी नागरिक बनने के हकदार बन गए गा। इसके बीच में का इमिग्रेशन वकील और सेवामुक्त फौजी अफसर जेह्ड़ा मार्गरेट स्टॉक इसका नाम छोकरे का, यो कह रहा भी फौजी परिवारां नूं कहा भी यो कदम बेहद लाहेवंद साबित होया। और किसे फौजी गैल ब्याह कराना और गैर कानूनी प्रवासी इमिग्रेशन की चिंता मां मुक्त हो जा बंदा और ग्रीन कार्ड अपनी जेब में आ जा अगले के। और न्यूयॉर्क टाइम की रिपोर्ट जो है भी 38 साल का एक गैर कानूनी प्रवासी की मिसाल पेश करी। कहा भी 2006 में ना अमरीका आया था वा, 2012 में का इत्थे भी सिटीजन जनानी गैल उसने करा लिया ब्याह और वा फिर भी कच्चा रहा गा, सारी उम्र लंघ गई गा, बंदे पक्का ही नहीं होया, टिच बटन लगे ही नहीं गा उसके। और इमिग्रेशन वाले किसी भी टाइम उन्हें चक का डिपोर्ट कर सका। और इमिग्रेशन कानून कहा भी वह प्रवासी 10 साल अमरीका के बाहर उसनू रहना पवेगा, उसके बाद वह ग्रीन कार्ड का हकदार बन सका। और यो हालातां में बाइडन सरकार यो इसके ऊपर विचार कर रही भी जेह्ड़े भी इस अमरीका विच रहने का, इनका आसरा बन जे, बेचारे उरा रह लेंगे, चार पैसे का काम कुम कर लेंगे। इस तरह का चक्कर जेह्ड़ा मतलब यो पै रहा। चलो बाकी देखो अग्गा क्या बनेगा। यो अमरीका आले बंदियां वास्ते बहुत कम्म की खबर। लाओ नजारे।